ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਇੱਕ ਵਾਰ ਆਪਾਂ ਫਿਰ ਤੋਂ ਝਾਤ ਮਾਰਦੇ ਹਾਂ ਉਹਨਾਂ ਪੁਰਾਣੇ ਸਮਿਆਂ ਵੱਲ, ਕਿਉਂਕਿ ਜਦੋਂ ਕੋਈ ਅੱਜ ਦੇ ਸਮੇਂ 'ਚ ਐਸੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਕੋਈ ਕਿਸੇ ਨੂੰ ਸਿੱਧੇ ਮੂੰਹ ਨਹੀਂ ਬੋਲਦਾ, ਕੋਈ ਕਿਸੇ ਦੀ ਕਦਰ ਨਹੀਂ ਕਰਦਾ, ਹਰ ਇੱਕ ਬੰਦਾ ਆਪਣੇ ਮਤਲਬ ਕੱਢ ਕੇ ਸਾਈਡ ਤੇ ਹੋ ਜਾਂਦਾ ਹੈ, ਤਾਂ ਉਸ ਸਮੇਂ ਫਿਰ ਉਹ ਪੁਰਾਣੀਆਂ ਗੱਲਾਂ ਯਾਦ ਆਉਣੀਆਂ ਸੁਭਾਵਿਕ ਨੇ। ਸੋ ਇਸੇ ਗੱਲ ਨੂੰ ਆਪਣੀ ਰਚਨਾ ਦੇ ਵਿੱਚ ਕਲਮਬੱਧ ਕੀਤਾ ਸਾਡੇ ਲਿਖਾਰੀ ਹਰਜੀਤ ਬਾਜਵਾ ਨੇ ਤਰਨ ਤਾਰਨ ਤੋਂ। ਆਓ ਆਪਾਂ ਸੁਣਦੇ ਹਾਂ ਕਿ ਲਿਖਾਰੀ ਕੀ ਕੀ ਸੱਚੀਆਂ ਗੱਲਾਂ ਲਿਖਦਾ ਹੈ, ਕਿ ਕਿਸ ਤਰ੍ਹਾਂ ਪੁਰਾਣੇ ਸਮੇਂ ਦੀਆਂ ਗੱਲਾਂ ਨੂੰ ਯਾਦ ਕਰਦੇ ਹੋਏ ਅੱਜ ਦੇ ਸਮੇਂ ਨਾਲ ਕੰਪੈਰੀਜ਼ਨ ਕਰਦਾ ਹੈ ਤੇ ਕਿਸ ਤਰ੍ਹਾਂ ਪੁਰਾਣਾ ਸਮਾਂ, ਪੁਰਾਣੇ ਵਿਹੜੇ, ਪੁਰਾਣੇ ਘਰ, ਪੁਰਾਣੇ ਲੋਕ ਸਾਡੇ ਤੋਂ ਅੱਜ ਤੋਂ ਕਿਤੇ ਵਧੀਆ ਸੀ। ਆਓ ਸੁਣਦੇ ਹਾਂ। ਕਹਿੰਦੇ, ਆਹ ਸੁਣੀਆਂ ਕੁਝ ਦਾਦੇ ਕੋਲੋਂ ਗੱਲਾਂ, ਦੱਸਣ ਜੋ ਮੈਂ ਤੁਹਾਨੂੰ ਚੱਲਾਂ। ਆਹ ਸੁਣੀਆਂ ਕੁਝ ਦਾਦੇ ਕੋਲੋਂ ਗੱਲਾਂ, ਦੱਸਣ ਜੋ ਮੈਂ ਤੁਹਾਨੂੰ ਚੱਲਾਂ। ਬੀਤੇ ਵਕਤ ਦੇ ਹਾਲ ਜੋ ਜਿਹੜੇ ਜਿਹੜੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵਿਹੜੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਮੱਸਿਆ ਪੁੰਨਿਆ ਕਦੇ ਨਾ ਭੰਨਣੀ ਤੇ ਗੁਰੂ ਦੀ ਗੱਲ ਸੁਣ ਕੇ ਫਿਰ ਮੰਨਣੀ। ਉਦੋਂ ਮੱਸਿਆ ਪੁੰਨਿਆ ਕਦੇ ਨਾ ਭੰਨਣੀ ਤੇ ਗੁਰੂ ਦੀ ਗੱਲ ਸੁਣ ਕੇ ਫਿਰ ਮੰਨਣੀ। ਉਦੋਂ ਨਾ ਬਹੁਤੇ ਸੀ ਬਾਬੇ, ਨਾ ਬਹੁਤੇ ਡੇਰੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵਿਹੜੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਅੱਗੇ ਲਿਖਦੇ ਨੇ, ਉਦੋਂ ਦੁੱਖ ਸੁੱਖ ਦੇ ਵਿੱਚ ਲੋਕੀ ਭਾਈਵਾਲ ਸੀ, ਖੁਸ਼ੀ ਗਮੀ ਵਿੱਚ ਖੜਦੇ ਨਾਲ ਨਾਲ ਸੀ। ਨਾ ਬੇਫਜ਼ੂਲ ਦੀਆਂ ਗੱਲਾਂ ਤੇ ਝਗੜੇ ਝੇੜੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵਿਹੜੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਕਹਿੰਦੇ ਉਦੋਂ ਸੰਗ ਸ਼ਰਮ ਸੀ ਸਭ ਦਾ ਗਹਿਣਾ, ਉਦੋਂ ਸੰਗ ਸ਼ਰਮ ਸੀ ਸਭ ਦਾ ਗਹਿਣਾ, ਸਾਦਗੀ ਦੇ ਵਿੱਚ ਰਹਿਣਾ ਸਹਿਣਾ, ਜ਼ਮੀਰ ਜਾਗਦੇ ਸਹਿਣਸ਼ੀਲਤਾ ਜੇਰੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵਿਹੜੇ ਹੁੰਦੇ ਸੀ। ਉਦੋਂ ਰਲ ਕੇ ਲੋਕ ਸੀ ਕਰਦੇ ਵਾਢੀ, ਮੰਗਾਂ ਪਾਉਣੀਆਂ ਤੁਹਾਡੀ ਫਿਰ ਸਾਡੀ। ਉਦੋਂ ਰਲ ਕੇ ਲੋਕ ਕਰਦੇ ਸੀ ਵਾਢੀ, ਮੰਗਾਂ ਪਾਉਣੀਆਂ ਤੁਹਾਡੀ ਫਿਰ ਸਾਡੀ। ਜਦੋਂ ਹਾੜ੍ਹੀ ਸਾਉਣੀ ਵੱਟਣੀ ਚਾਅ ਬਥੇਰੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵਿਹੜੇ ਹੁੰਦੇ ਸੀ, ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਅੱਗੇ ਲਿਖਦੇ ਨੇ, ਕਹਿੰਦੇ ਸੀ ਉਦੋਂ ਤੁਰ ਕੇ ਲੋਕ ਮੁਕਾਉਂਦੇ ਪੈਂਡੇ, ਸਿੱਧੇ ਸੀ ਭਾਵੇਂ ਵਿੰਗੇ ਟੇਢੇ। ਸੀ ਉਦੋਂ ਤੁਰ ਕੇ ਲੋਕ ਮੁਕਾਉਂਦੇ ਪੈਂਡੇ, ਸਿੱਧੇ ਸੀ ਭਾਵੇਂ ਵਿੰਗੇ ਟੇਢੇ, ਬੇਸ਼ੱਕ ਬਹੁਤੇ ਬਲਦ ਘੋੜੀਆਂ ਰੇਹੜੇ ਹੁੰਦੇ ਸੀ। ਉਦੋਂ ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ, ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵਿਹੜੇ ਹੁੰਦੇ ਸੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਉਦੋਂ ਬਜ਼ੁਰਗਾਂ ਦਾ ਬਹੁਤਾ ਸਤਿਕਾਰ ਹੁੰਦਾ ਸੀ ਤੇ ਉਸੇ ਡਰ ਨਾਲ ਹੀ ਬੱਝਾ ਪਰਿਵਾਰ ਹੁੰਦਾ ਸੀ। ਇੱਕ ਦਿਲੀ ਸਾਂਝ ਤੋਂ ਰਿਸ਼ਤੇ ਨੇੜੇ ਤੇੜੇ ਹੁੰਦੇ ਸੀ। ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵੇਹੜੇ ਹੁੰਦੇ ਸੀ। ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਅਖੀਰਲੀਆਂ ਪੰਕਤੀਆਂ ਦੇ ਵਿੱਚ ਲਿਖਦੇ ਨੇ, ਬਾਜਵੇ ਬੇਸ਼ੱਕ ਤੂੰ ਪੁਰਤਗਾਲ ਚਲੇ ਗਿਆ, ਬਾਜਵੇ ਬੇਸ਼ੱਕ ਤੂੰ ਪੁਰਤਗਾਲ ਚਲੇ ਗਿਆ, ਭਾਵੇਂ ਚੰਗੀ ਕਿਸਮਤ ਨਾਲ ਚਲੇ ਗਿਆ, ਪਰ ਭੁੱਲੀਂ ਨਾ ਪਿੰਡ ਰੈਸ਼ੀਆਣੇ ਵੱਡ ਵਡੇਰੇ ਹੁੰਦੇ ਸੀ। ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਉਦੋਂ ਵੱਡੇ ਦਿਲ ਤੇ ਖੁੱਲ੍ਹੇ ਘਰ ਦੇ ਵੇਹੜੇ ਹੁੰਦੇ ਸੀ। ਲੋਕਾਂ ਵਿੱਚ ਆਪਸੀ ਪਿਆਰ ਤੇ ਖੁਸ਼ੀਆਂ ਖੇੜੇ ਹੁੰਦੇ ਸੀ। ਬਿਲਕੁਲ ਦੋਸਤੋ, ਇਹ ਗੱਲ ਮੰਨਣੀ ਪੈਣੀ ਹੈ ਕਿ ਕੁਝ ਸਮਾਂ ਪਹਿਲਾਂ ਜੋ ਸਾਡੇ ਤੇ ਗੁਜ਼ਰਿਆ, ਅੱਜ ਤੋਂ ਕਈ ਸਾਲ ਪਹਿਲਾਂ ਆਪਾਂ ਗੱਲ ਕਰੀਏ, ਹੁਣ ਦਾ ਤੇ ਉਸ ਸਮੇਂ ਦਾ ਕਾਫੀ ਫਰਕ ਪੈ ਚੁੱਕਿਆ ਹੈ। ਸੋ ਆਪਣੀ ਹਰ ਇੱਕ ਵੀਡੀਓ ਦੇ ਰਾਹੀਂ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹੌਲੀ-ਹੌਲੀ ਪੁਰਾਣੇ ਸਮੇਂ ਵਾਲਾ ਪਿਆਰ, ਪੁਰਾਣੇ ਸਮੇਂ ਦੀਆਂ ਯਾਦਾਂ ਅਸੀਂ ਮੋੜ ਕੇ ਲੈ ਕੇ ਆਈਏ, ਕਿਉਂਕਿ ਅਸਲ ਵਿੱਚ ਉਹ ਭਾਈਚਾਰਕ ਸਾਂਝ, ਉਹ ਪਿਆਰ ਸੱਚਾ ਸੀ। ਇਹਨਾਂ ਗੱਲਾਂ ਦਾ ਸਬੂਤ ਉਹਨਾਂ ਕੋਲ ਜ਼ਿਆਦਾ ਜਿਨ੍ਹਾਂ ਨੇ ਇਹ ਸਮਾਂ ਬਚਪਨ ਦੇ ਵਿੱਚ ਆਪਣੇ ਹੱਡੀਂ ਹੰਢਾਇਆ, ਉਹਨਾਂ ਨੂੰ ਇਸ ਫਰਕ ਦਾ ਚੰਗੀ ਤਰ੍ਹਾਂ ਪਤਾ ਹੈ। ਸੋ ਆਓ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।